ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ ਵੇਖ ਰਹੇ ਹੋ knock News. ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆੜਤੀ ਦੇ ਘਰ ਹੋਈ ਚੋਰੀ ਮਾਮਲੇ ਦੇ ਵਿੱਚ ਇਹ ਵੱਡੀ ਅਪਡੇਟ ਹੈ, ਜਿਸ ਵਿੱਚ ਪੁਲਿਸ ਨੇ ਲੁੱਟ ਖੋਹਾ ਕਰਨ ਵਾਲੇ ਸ਼ਖਸਾਂ ਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ ਹੋਇਆਂ ਇਸ ਮਾਮਲੇ ਦੇ ਵਿੱਚ ਇੱਕ ਸ਼ਖਸ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਉਹੀ ਸ਼ਖਸ ਹੈ ਜਿਸ ਵੱਲੋਂ ਚੋਰੀ ਦੀ ਪੂਰੀ ਰਣਨੀਤੀ ਬਣਾਈ ਗਈ ਸੀ ਅਤੇ ਮੁੱਖ ਮੁਲਜ਼ਮ ਇਹ ਦੱਸਿਆ ਜਾ ਰਿਹਾ, ਜਿਸ ਦਾ ਨਾਮ ਬਲਰਾਮ ਹੈ ਉਰਫ ਬੱਲੂ, ਤੇ ਇਹ ਦੋਸ਼ੀ ਪੁਲਿਸ ਦੇ ਅੜਿੱਕੇ ਆ ਚੁੱਕਿਆ ਤੇ ਇਸ ਦੇ ਕੋਲੋਂ ਪੁਲਿਸ ਨੇ 826 ਗ੍ਰਾਮ ਸੋਨਾ, 200 ਗ੍ਰਾਮ ਚਾਂਦੀ ਸਣੇ ਹੋਰ ਕੀਮਤੀ ਸਮਾਨ ਜਿਹੜਾ ਬਰਾਮਦ ਕੀਤਾ ਹੈ। ਇਸ ਦੇ ਨਾਲ ਤੁਹਾਨੂੰ ਵੀ ਦੱਸ ਦਿੰਦੇ ਹਾਂ ਕਿ 2.5 ਲੱਖ ਦੀ ਕੈਸ਼ ਵੀ ਜਿਹੜੀ ਹੈ ਦੱਸਿਆ ਜਾ ਰਿਹਾ ਹੈ ਕਿ ਇਸ ਕੋਲੋਂ ਬਰਾਮਦ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਜਿਹੜਾ ਹੈ ਸਾਲ 2024 ਦਾ ਹੈ, ਜਿਸ ਦੇ ਵਿੱਚ ਆੜਤੀ ਦੇ ਘਰ ਚਾਰ ਸ਼ਖਸ ਆਉਂਦੇ ਨੇ ਦਿਨ ਦਿਹਾੜੇ ਅਣਪਛਾਤੇ ਅਤੇ ਇਹਨਾਂ ਵੱਲੋਂ ਪਰਿਵਾਰ ਦੇ ਮੈਂਬਰਾਂ ਨੂੰ ਬੰਦੀ ਬਣਾ ਦਿੱਤਾ ਜਾਂਦਾ ਹੈ ਅਤੇ ਅਲਮਾਰੀ ਦੀ ਚਾਬੀ ਮੰਗੀ ਜਾਂਦੀ ਹੈ, ਜਿਸ ਦੇ ਵਿੱਚ ਕੀਮਤੀ ਸਮਾਨ ਪਿਆ ਸੀਗਾ ਅਤੇ ਦੱਸਿਆ ਜਾ ਰਿਹਾ ਕਿ ਲੱਖਾਂ ਦੇ ਕਰੀਬ ਕੀ ਨਕਦੀ ਪਈ ਸੀ, ਜਿਸ ਨੂੰ ਲੁੱਟਣ ਦੇ ਲਈ ਇਹ ਸ਼ਖਸ ਆਉਂਦੇ ਨੇ। ਪਰਿਵਾਰਕ ਮੈਂਬਰਾਂ ਨੂੰ ਬੰਦੀ ਬਣਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਵੱਲੋਂ ਅਲਮਾਰੀ ਦੀ ਚਾਬੀ ਲੈ ਕੇ ਉਸ ਦੇ ਵਿੱਚੋਂ ਜਿਹੜੀ ਇਹ ਕੈਸ਼ ਅਤੇ ਨਾਲ ਹੋਰ ਕੀਮਤੀ ਸਮਾਨ ਜਿਵੇਂ ਸੋਨਾ, ਚਾਂਦੀ ਅਤੇ ਨਾਲ ਹੀ ਗੱਲ ਕੀਤੀ ਜਾਵੇ ਗੱਡੀਆਂ ਤੱਕ ਲੁੱਟ ਖੋਹ ਕੇ ਲੈ ਚੁੱਕੇ ਸੀ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ 8 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ 9ਵੇਂ ਦੋਸ਼ੀ ਦੀ ਭਾਲ ਲਗਾਤਾਰ ਜਾਰੀ ਸੀ ਤੇ ਹੁਣ ਇਹ ਦੋਸ਼ੀ ਵੀ ਜਿਹੜਾ ਪੁਲਿਸ ਦੇ ਅੜਿੱਕੇ ਆ ਚੁੱਕਿਆ ਹੈ, ਜਿਸ ਮਾਮਲੇ ਦੇ ਵਿੱਚ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਹੈ। ਇਸ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆ ਹੋਰ ਕੀ ਕੁਝ ਕਿਹਾ ਜਾ ਰਿਹਾ, ਸੁਣ ਲੈਂਦੇ ਹਾਂ।
ਚੋਰੀ ਇਹੀ ਕੰਮ ਹੈ, ਸਾਡੇ ਵਿੱਚ ਝੂਠ ਬੋਲ ਕੇ ਕੰਮ ਕਰਾਇਆ ਮੇਰਾ ਵੀ। ਅਸੀਂ ਕੋਈ ਜਾਣ ਕੇ ਕੰਮ ਨਹੀਂ ਕੀਤਾ। ਸਾਡੀ ਇਹ ਲਾਈਨ ਨਹੀਂ ਹੈਗੀ, ਸਾਡੀ ਲਾਈਨ ਲੜਾਈਆਂ ਝਗੜਿਆਂ ਦੀ, ਸਾਡੇ ਭਰਾ ਦੀ ਦੁਸ਼ਮਣੀ ਚੱਲਦੀ, ਅਸੀਂ ਉਹ ਚੱਕਰ ਵਾਲੇ ਹਾਂ।
ਪਰ ਗੱਲ ਕੀ ਕਿ
ਅਸੀਂ ਹਾਂਜੀ, ਅਸੀਂ ਚਪੇੜਾ ਹੀ ਕਿਸੇ ਨੂੰ, ਅਸੀਂ ਇਦਾਂ ਦੇ ਨਹੀਂ, ਇਨਸਾਨੀਅਤ ਬੰਦੇ, ਅਸੀਂ ਕਿਸੇ ਨੂੰ ਹੱਥ ਨਹੀਂ ਲਗਾਇਆ ਜੀ।
ਬਜ਼ੁਰਗ ਮਾਤਾ ਨੂੰ ਤੁਸੀਂ ਮਾਰੀਆਂ ਚਪੇੜਾਂ?
ਕੋਈ ਕੰਮ ਇਦਾਂ ਨਹੀਂ ਕੀਤਾ, ਸਾਡੇ ਕੋਲ ਝੂਠ ਬੋਲ ਕੇ ਕੰਮ ਕਰਾਇਆ।
ਨਹੀਂ, ਸੀਸੀਟੀਵੀ ਦੇ ਕੈਮਰੇ ਦੇ ਵਿੱਚ ਕੌਣ ਆਂਦਿਆ ਸੀ ਜਿਹਨੇ ਚਪੇੜਾਂ ਮਾਰੀਆਂ?
ਨਹੀਂ, ਅਸੀਂ ਨਹੀਂ ਆਏ, ਉਹ ਮੁੰਡਾ ਹੋਰ ਆਈ ਤੇ ਫੇਕ ਆ ਮੁੰਡਾ ਜੀ, ਅਸੀਂ ਨਹੀਂ ਆਏ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ PS civil line SHO Gurpreet ji ਤੇ ਏਸੀਪੀ ਨਾਰਥ ਸਾਹਿਬ ਸ਼੍ਰੀ ਅਰਵਿੰਦ ਮੀਨਾ ਜੀ, ਇਹਨਾਂ ਨੇ ਇੱਕ ਰਿਕਵਰੀ ਕੀਤੀ ਹੈ, ਜਿਹੜੀ ਕਿ ਪਿਛਲੇ ਸਾਲ 2024 ਜੂਨ 26 ਨੂੰ ਚੋਰੀ ਹੋਈ ਸੀ ਸਿਵਲ ਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ। ਉਹਦੇ 'ਚ ਅਸੀਂ 8 ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ। ਉਹਨਾਂ ਤੋਂ ਅਸੀਂ ਪਹਿਲਾਂ 49 ਲੱਖ ਕੈਸ਼, 936 ਗ੍ਰਾਮ ਗੋਲਡ ਤੇ ਸਿਲਵਰ ਜੁਐਲਰੀ, ਇੱਕ ਕਾਰ, ਇੱਕ ਮੋਟਰਸਾਈਕਲ ਤੇ ਇੱਕ ਰਿਵਾਲਵਰ ਬਰਾਮਦ ਕਰ ਲਿਆ ਸੀ ਤੇ ਉਹ 8 ਜਣਿਆਂ ਨੂੰ ਅਸੀਂ ਜੁਡੀਸ਼ੀਅਲ ਕਸਟਡੀ 'ਚ ਭੇਜਤਾ ਸੀਗਾ ਜੀ। ਤੇ ਹੁਣ ਅਸੀਂ ਇੱਕ ਜਿਹੜਾ ਮੇਨ ਅਕਿਊਜ਼ਡ ਸੀਗਾ ਬਲਰਾਮ ਸਿੰਘ ਅਲਾਇਸ ਬੱਲੂ, ਇਹ ਫਤੂ ਢਿੰਗੇ ਦਾ ਰਹਿਣ ਵਾਲਾ ਹੈ, ਕਪੂਰਥਲਾ ਜ਼ਿਲ੍ਹੇ ਦਾ, ਇਹਨੂੰ ਹੁਣ ਅਸੀਂ ਅਰੈਸਟ ਕੀਤਾ ਹੈ ਤੇ ਇਹ ਤੋਂ ਅਸੀਂ 826 ਗ੍ਰਾਮ ਗੋਲਡ ਜੁਐਲਰੀ ਬਰਾਮਦ ਕੀਤੀ ਹੈ, 200 ਗ੍ਰਾਮ ਸਿਲਵਰ ਜੁਐਲਰੀ ਤੇ 2.5 ਲੱਖ ਰੁਪਇਆ ਕੈਸ਼। ਤੇ ਇਹਦੀ ਉਮਰ ਤਕਰੀਬਨ 28 ਸਾਲ ਹੈਗੀ ਹੈ ਤੇ 12ਵੀਂ ਪੜ੍ਹਿਆ ਹੈ ਤੇ ਇਹ ਪਹਿਲਾਂ ਵੀ ਆਪਣਾ ਐਨਡੀਪੀਐਸ ਦੇ ਮੁਕੱਦਮੇ 'ਚ ਅਰੈਸਟ ਹੋਇਆ ਹੋਇਆ ਹੈ।
ਸਰ, ਇਹ ਕੇਸ ਜਿਹੜੇ ਵੱਲਾ ਮੰਡੀ, ਜਿਹੜੇ ਸਬਜ਼ੀ ਮੰਡੀ ਵਾਲੇ, ਉਹਨਾਂ ਦਾ ਕੇਸ, ਉਹਨਾਂ ਦਾ ਕੰਮ ਬਿਜ਼ਨਸ ਮੰਡੀ ਵਾਲੇ ਸਨ ਜਿਹੜੇ ਮਾਤਾ
ਧੰਨਵਾਦ। ਉਹੀ ਨੇ ਜੀ, ਉਹੀ ਨੇ ਜੀ, ਉਹੀ ਨੇ ਜੀ, ਉਹੀ।
ਪਿਤਾ ਨੂੰ ਸੱਟ ਲਾਏ ਉਹਨਾਂ ਨੇ।
ਸਰ, ਹੁਣ ਤੱਕ ਕਿੰਨੇ ਪਰਚੇ ਦਰਜ ਹੈ ਸਰ?
ਇੱਕ ਤੇ ਪਹਿਲਾਂ ਇੱਕ ਐਨਡੀਪੀਐਸ ਦਾ ਤਾਂ ਹੈਗਾ, ਬਾਕੀ ਅਸੀਂ ਪਤਾ ਕਰ ਰਹੇ ਹਾਂ।
ਸਰ, ਜਿਹੜੇ ਅੱਠ ਫੜੇ ਸੀ ਉਹਨਾਂ ਦਾ ਮੇਰਾ ਲੀਡਰ ਸੀ, ਕੌਣ ਸੀ?
ਇਹ ਮੇਨ ਲੀਡਰ ਹੀ ਹੈਗਾ।
ਸਰ, ਉਹਨਾਂ ਦੇ ਮੁਤਾਬਕ 90 ਕੁ ਲੱਖ ਦੀ, 90 ਕੁ ਲੱਖ ਕੈਸ਼ ਦੀ।
ਮੇਨ ਬੰਦਾ। ਹਾਂਜੀ, ਉਹਨਾਂ ਮੁਤਾਬਿਕ ਹੋਈ ਸੀ। ਅਸੀਂ 49 ਲੱਖ ਪਹਿਲਾਂ ਕਰ ਲਏ ਸੀ, 2.5 ਲੱਖ ਹੁਣ ਕਰ ਲਿਆ ਤੇ ਕਾਫੀ ਅਸੀਂ ਗੋਲਡ ਵੀ ਬਰਾਮਦ ਕਰ ਲਿਆ।
ਇਹ ਬੱਲੂ ਸੀ ਚੋਰੀ ਇਕੱਲਾ ਕਰਦਾ ਸੀ, ਕੋਈ ਹੋਰ ਵੀ ਕਾਰੋਬਾਰ?
ਨਹੀਂ, ਜਿਵੇਂ ਮੈਂ ਤੁਹਾਨੂੰ ਕਹਿ ਰਿਹਾ, ਐਨਡੀਪੀਐਸ ਦਾ ਵੀ ਪਹਿਲਾਂ ਕਰਦੇ ਸੀ, ਕਾਰੋਬਾਰ ਤਾਂ ਕੋਈ ਵੀ ਨਹੀਂ, 12ਵੀਂ ਪੜ੍ਹਿਆ ਜੀ।
ਸਰ, ਬੱਲੂ ਨੂੰ ਕਾਫੀ ਦੇਖੋ ਨਾ ਤੇ ਤੁਹਾਡੇ ਟਾਰਗੇਟ ਸੀ, ਲੇਕਿਨ ਕਾਬੂ ਨਹੀਂ ਆ ਰਿਹਾ ਤੇ ਆਹ ਬਹੁਤ ਵੱਡੀ ਕੰਮ ਹੈ।
ਬਿਲਕੁਲ ਜੀ, ਬਿਲਕੁਲ।
ਸਰ, ਨਸ਼ੇ ਦਾ ਵੀ ਹੈ?
ਨਸ਼ੇ ਦਾ ਹੀ, ਐਨਡੀਪੀਐਸ ਦੀ ਨਸ਼ੇ ਦਾ।
ਸਰ, ਜ਼ਿਆਦਾ ਵਾਰਦਾਤਾਂ ਕਿੱਥੇ ਕਰਦਾ?
ਹਾਲੇ ਤੱਕ ਜਿਹੜੀ ਸਾਡੇ ਕੋਲ ਦੋ ਸਾਹਮਣੇ ਹੋਈ, ਅਸੀਂ ਉਹ ਮੈਂ ਤੁਹਾਨੂੰ ਦੱਸਤੀ ਹੈ। ਬਾਕੀ ਮੈਂ ਤੁਹਾਨੂੰ ਜੋ ਵੀ ਹੋਰ ਕੁਝ ਸਾਹਮਣੇ ਆਏਗਾ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।
ਸਰ, ਕਿੰਨਾ ਟਫ ਹੈ?
ਦੇਖੋ ਜੀ, ਬੜੀ ਵੱਡੀ ਕਾਮਯਾਬੀ ਹੈ, ਅਸੀਂ 9 ਦੋਸ਼ੀ ਗ੍ਰਿਫਤਾਰ ਕਰ ਲਏ ਹੈ। ਚੋਰੀ ਕਾਫੀ ਵੱਡੀ ਸੀ, 90-95 ਲੱਖ ਦੀ ਚੋਰੀ ਸੀ ਤੇ ਅਸੀਂ 51.5 ਲੱਖ ਰੁਪਇਆ ਬਰਾਮਦ ਕਰ ਲਿਆ, ਨਾਲ ਕਾਫੀ ਗੋਲਡ ਕਰ ਲਿਆ ਤੇ ਸਿਲਵਰ ਜੁਐਲਰੀ ਕਰ ਲਈ, ਨਾਲ ਕਾਰ ਵੀ ਕਰ ਲਈ, ਪਿਸਟਲ ਵੀ ਰਿਕਵਰ ਕਰ ਲਿਆ ਜੀ।
ਕੁਝ ਹੋਰ
ਹਾਂਜੀ, ਸਾਡੀ ਪੂਰੀ ਕੋਸ਼ਿਸ਼ ਹੈ ਜੀ 100% ਅਮਾਉਂਟ ਰਿਕਵਰ ਕਰਨ ਦੀ।